Digital Arrest ਦਾ ਜਿਹੜਾ ਅ, ਮੋਹਾਲੀ ਪੁਲਿਸ ਨੇ ਗੈਂਗ ਦੋ ਬਸਟ ਕੀਤੇ ਹੈਗੇ, ਉਹਦੇ ਰਿਗਾਰਡਿੰਗ ਹੈ। ਪਹਿਲਾਂ ਤਾਂ ਮੈਂ ਸਾਰੇ ਲੋਕਾਂ ਦੇ ਧਿਆਨ 'ਚ ਤੁਹਾਡੇ ਥਰੂ ਲਿਆਉਣਾ ਚਾਹੁੰਦਾ ਵੀ Digital Arrest ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਬਾਰ-ਬਾਰ ਸਾਈਬਰ ਵਿੰਗ ਪੰਜਾਬ ਪੁਲਿਸ ਵੱਲੋਂ ਵੀ ਕਿਹਾ ਜਾਂਦਾ, ਸਾਡੇ ਵੱਲੋਂ ਵੀ ਕੀਤਾ ਜਾ ਰਿਹਾ ਹੈ ਕਿ there is no such thing as digital arrest. ਜਿਹੜੀ ਅਰੈਸਟ ਹੈਗੀ ਹੈ, ਪੁਲਿਸ ਫਿਜ਼ੀਕਲੀ ਅਰੈਸਟ ਕਰਦੀ ਹੈ, ਬਟ Digital Arrest ਵਰਗੀ ਕੋਈ ਚੀਜ਼ ਨਹੀਂ ਹੈਗੀ। ਤਾਂ ਕਾਈਂਡਲੀ ਇਹਨਾਂ ਦੇ ਜਿਹੜਾ ਬਹਿਕਾਵੇ ਦੇ ਵਿੱਚ ਨਾ ਆ ਕੇ ਆਪਣਾ ਫਾਈਨੈਂਸ਼ੀਅਲ ਲਾਸ ਕਿਸੇ ਤਰ੍ਹਾਂ ਦਾ ਵੀ ਕੋਈ ਪਬਲਿਕ ਦਾ ਬੰਦਾ ਨਾ ਕਰਾਵੇ। Particular relating to this case ਦੀ ਦੋ ਸੈਪਰੇਟ ਗੈਂਗਸ ਜਿਹੜੇ ਹੈਗੇ ਅਸੀਂ ਓਵਰ ਦਾ ਟਾਈਮ ਬਸਟ ਕੀਤੇ ਆ। ਇਹਦੇ ਚ ਅਪਰੋਕਸੀਮੇਟਲੀ ਮੋਹਾਲੀ ਦੇ ਜਿਹੜੇ ਹੈਗੇ ਛੇ ਵਿਕਟਿਮ ਸੀਗੇ, ਜਿਨ੍ਹਾਂ ਨੇ ਸਾਡੇ ਕੋਲ ਕੰਪਲੇਂਟਸ ਦਿੱਤੀਆਂ ਤੇ ਅਸੀਂ ਉਹਨਾਂ ਤੇ ਕੰਮ ਕਰ ਰਹੇ ਸੀ। ਉਹਦੇ ਚ ਤਕਰੀਬਨ ਇਹਨਾਂ ਛੇ ਵਿਕਟਿਮਸ ਤੋਂ ਸਾਢੇ ਤਿੰਨ ਕਰੋੜ ਰੁਪਏ ਦੇ ਨੇੜੇ ਤੇੜੇ ਜਿਹੜੀ ਫਿਗਰ ਹੈਗੀ ਹੈ ਪੈਸੇ ਅਹ ਇਹਨਾਂ ਨੇ ਠੱਗੇ ਸੀਗੇ ਜੀ। ਇਸ ਇੱਕ ਗੈਂਗ ਦੇ ਵਿੱਚ ਅਸੀਂ ਤਾਮਿਲਨਾਡੂ ਤੇ ਕਰਨਾਟਕਾ ਤੋਂ ਅਰੈਸਟ ਕੀਤੀਆਂ ਹੈਗੀਆਂ, ਜਿਹਦੇ ਵਿੱਚ ਚਾਰ ਬੰਦੇ ਅਰੈਸਟ ਕੀਤੇ ਗਏ ਆ। ਦੂਸਰਾ ਗੈਂਗ ਇੱਕ ਗੁਜਰਾਤ ਦਾ ਗੈਂਗ ਸੀਗਾ ਜੀ, ਗੁਜਰਾਤ ਤੋਂ ਬੰਦੇ ਫੜੇ ਆ ਬੇਸਿਕਲੀ, ਦੋ ਬੰਦੇ ਅਸੀਂ ਗੁਜਰਾਤ ਤੋਂ ਅਰੈਸਟ ਕੀਤੇ ਇਸ ਗੈਂਗ ਦੇ ਵਿੱਚ। ਇਹ ਜਿਹੜੇ ਦੋਨੋਂ ਗੈਂਗ ਹੈਗੇ ਫੋਰਨ ਬੇਸਡ ਗੈਂਗ ਹੈ ਜੀ। ਇਹਨਾਂ ਦੇ ਜਿਹੜੇ ਮੇਨ ਸਰਵਰ ਆਪਰੇਟਰ ਜਿੱਥੋਂ ਜਿਨ੍ਹਾਂ ਦੇ ਥਰੂ ਕਾਲਸ ਰੂਟ ਹੋ ਰਹੀਆਂ ਸੀਗੀਆਂ, ਇੱਕ ਗੈਂਗ ਕੰਬੋਡੀਆ ਤੋਂ ਤੇ ਦੂਸਰਾ ਹਾਂਗਕਾਂਗ ਤੋਂ ਕਰ ਰਿਹਾ ਸੀਗਾ। ਇਹਨਾਂ ਦੇ ਜਿਹੜੇ ਪਾਰਟਨਰ ਹੈਗੇ ਆ, ਜ਼ਿਆਦਾ ਜਿੰਨਾ ਅਸੀਂ ਪੈਸੇ ਦੀ ਮੂਵਮੈਂਟ ਦੇਖੀ ਆ, ਉਹ ਦੁਬਈ ਦੇ ਥਰੂ ਹਵਾਲਾ ਚੈਨਲਸ ਦੇ ਰਾਹੀਂ ਇਹਨਾਂ ਦੇ ਦੁਬਈ ਦੇ ਵਿੱਚ ਲਿੰਕ ਹੈਗੇ ਆ, ਜਿਨ੍ਹਾਂ ਦੇ ਥਰੂ ਇਹ ਹਵਾਲੇ ਦਾ ਇਹ ਪੈਸਾ ਰੂਟ ਕਰ ਰਹੇ ਸੀ। ਹਲੇ ਅਸੀਂ ਇਹਨਾਂ ਦੇ ਜਿਹੜੇ ਇੱਕ ਇੱਕ ਹੋਰ ਨੋਡਸ ਜਿਹੜੇ ਬੰਦੇ ਹੈਗੇ ਆ ਜੀ, ਉਹ ਇੱਕ ਦੁਬਈ ਤੱਕ ਸਾਤੋਂ ਟਰੇਸ ਹੋਇਆ, ਉਹਨੂੰ ਅਰੈਸਟ ਕਰਨਾ ਹੈਗਾ ਜਾਂ ਉਹਦੀ ਜੋ ਵੀ ਲੀਗਲ ਪ੍ਰੋਸੀਡਿੰਗਸ ਹੈਗੀਆਂ ਉਹ ਸ਼ੁਰੂ ਕਰਾਂਗੇ। ਦੋ ਬੰਦੇ ਹਲੇ ਇਹਨਾਂ ਦੇ ਕਸਟਡੀ ਦੇ ਵਿੱਚ ਹੈਗੇ ਆ ਜੀ, ਇੱਕ ਮੁੰਬਈ ਜੇਲ੍ਹ ਦੇ ਵਿੱਚ ਹੈ, ਇੱਕ ਵਡੋਦਰਾ ਜੇਲ੍ਹ ਦੇ ਵਿੱਚ ਆਲਰੇਡੀ ਹੈਗਾ ਤੇ ਉਹਨਾਂ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਉਣਾ। ਜਿਹੜਾ ਅਸੀਂ ਗੈਂਗ ਗੁਜਰਾਤ ਤੋਂ ਬਸਟ ਕੀਤਾ ਹੈਗਾ, ਇਹਨਾਂ ਨੇ ਕੱਲੇ ਕਰਨਾਟਕਾ ਦੇ ਵਿੱਚ ਅਪਰੋਕਸੀਮੇਟਲੀ ਸਾਢੇ ਬਾਰਾਂ ਕਰੋੜ ਦਾ ਹੁਣ ਤੱਕ ਫਰਾਡ ਕੀਤਾ ਸੀਗਾ। ਇਹਦੇ ਵਿੱਚ ਟੋਟਲ ਅਸੀਂ ਜੇ ਗੱਲ ਕੀਤੀ ਹੈ ਜੀ, ਇਹਨਾਂ ਦੋਨਾਂ ਗੈਂਗਸ ਦੇ ਮਿਲਾ ਕੇ ਅਪਰੋਕਸੀਮੇਟਲੀ ਇਹਨਾਂ ਦੇ ਹੁਣ ਤੱਕ ਅਸੀਂ ਤਿੰਨ ਸੌ ਦਸ ਬੈਂਕ ਅਕਾਊਂਟ ਸਾਡੇ ਸਾਹਮਣੇ ਆਏ ਹੈਗੇ ਆ, ਜਿਹੜੇ ਅਸੀਂ ਫ੍ਰੀਜ਼ ਕਰਨ ਦਾ ਪ੍ਰੋਸੈਸ ਉਹਨਾਂ ਨੂੰ ਇਨੀਸ਼ੀਏਟ ਕਰਤਾ ਹੋਇਆ ਤੇ ਅਪਰੋਕਸੀਮੇਟਲੀ ਬਾਨਵੇਂ ਕਰੋੜ ਰੁਪਇਆ, ਬਾਨਵੇਂ ਕਰੋੜ ਅਕ੍ਰੋਸ ਇੰਡੀਆ ਇਹਨਾਂ ਗੈਂਗਸ ਨੇ ਜਿਹੜਾ ਹੈਗਾ ਅ, ਠੱਗਿਆ ਸੀਗਾ ਲੋਕਾਂ ਨੂੰ। ਮੈਂ ਇ- ਇ- ਇਸ ਗੈਂਗਸ ਦੀ ਜਾਣਕਾਰੀ ਦੇ ਇਲਾਵਾ ਦੋ ਤੁਹਾਡੇ ਬੜੇ ਇੰਪੋਰਟੈਂਟ ਮਸਲੇ ਜਿਹੜੇ ਹੋਏ ਸੀ ਉਹ ਧਿਆਨ ਚ ਲਿਆਣੇ ਚਾਹੁੰਦਾ, ਜਿਹੜੇ ਪ੍ਰੀਵੈਂਟ ਕੀਤੇ ਗਏ ਸੀ। ਪ੍ਰੀਵੈਂਟ ਇਸ ਤਰ੍ਹਾਂ ਕੀਤੇ ਗਏ ਸੀ ਜੀ ਕਿ ਇੱਕ ਬਜ਼ੁਰਗ ਬੰਦਾ, ਉਹਨੂੰ Digital Arrest ਕੀਤਾ ਗਿਆ ਸੀ। ਉਹ ਇੱਕਦਮ ਬੈਂਕ ਮੈਨੇਜਰ ਕੋਲ ਗਿਆ ਤੇ ਉਹਨੇ ਆਪਣੀ ਤਕਰੀਬਨ ਇੱਕ ਕਰੋੜ ਦੀਆਂ ਉਹਦੀਆਂ ਦੋ ਐਫ ਡੀ ਸੀਗੀਆਂ, ਉਹ ਤੁੜਵਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਉਹ ਕਾਫੀ ਘਬਰਾਇਆ ਹੋਇਆ ਤੇ ਉਸ ਤਰ੍ਹਾਂ ਬੈਂਕ ਮੈਨੇਜਰ ਨੇ ਦੇਖਿਆ ਤਾਂ ਬੜਾ ਐਕਟਿਵਲੀ ਬੈਂਕ ਮੈਨੇਜਰ ਨੇ ਸਾਈਬਰ ਟੀਮ ਨਾਲ ਤਾਲਮੇਲ ਕੀਤਾ ਤੇ ਉਹ ਅਹ, ਸਾਨੂੰ ਮਤਲਬ ਇਨਫੋਰਮੇਸ਼ਨ ਪਾਸ ਔਨ ਕੀਤੀ ਤੇ ਉਹ ਜਦੋਂ ਦੇਖਿਆ ਗਿਆ ਉਹ Digital Arrest ਚੱਲ ਰਹੀ ਸੀ ਉਸ ਟਾਈਮ ਤੇ ਉਹਨੂੰ ਰੁਕਵਾਇਆ ਗਿਆ। ਸਿਮਿਲਰਲੀ ਇੱਕ ਹੋਰ ਸੀਗਾ, ਉਹਦੇ 'ਚ ਤਕਰੀਬਨ ਇੱਕ ਬੰਦੇ ਨੇ ਪੰਜਾਹ ਸੱਠ ਲੱਖ ਰੁਪਇਆ ਵਿਡਰਾਅ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਇਦਾਂ ਬੈਂਕ ਮੈਨੇਜਰ ਨੇ ਐਕਟਿਵਲੀ ਪਰਸਿਊ ਕਰਕੇ, ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਕੇ ਤੇ ਉਹ ਵੀ ਪ੍ਰੀਵੈਂਟਿਵ ਰੁਕਵਾਤਾ ਸੀਗਾ। ਤਾਂ ਮੇਰੀ ਜਿਹੜੀ ਲੋਕਾਂ ਦੇ ਨਾਲ ਨਾਲ ਬੈਂਕ ਮੈਨੇਜਰਸ ਨੂੰ ਵੀ ਇੱਕ ਅਪੀਲ ਸਾਡੇ ਵੱਲੋਂ, ਅਸੀਂ ਵੈਸੇ ਵੀ ਟਾਈ ਅਪ ਕਰ ਰਹੇ ਹਾਂ ਤੇ ਅਪੀਲ ਵੀ ਹੈਗੀ ਹੈ ਜੀ ਜਨਰਲ ਵੀ, ਅਗਰ ਐਦਾਂ ਦਾ ਕੋਈ ਤੁਹਾਡੇ ਨੋਟਿਸ 'ਚ ਆਉਂਦਾ ਕੋਈ ਬੰਦਾ ਜਿਹੜਾ ਘਬਰਾਇਆ ਹੋਇਆ ਹੈਗਾ, ਇੱਕਦਮ ਬਹੁਤ ਜ਼ਿਆਦਾ ਵੱਡੇ ਅਮਾਉਂਟ ਦੀ ਡਿਮਾਂਡ ਕਰਦਾ, ਤਾਂ ਕਾਈਂਡਲੀ ਉਹਨੂੰ ਥੋੜਾ ਕਾਉਂਸਲ ਕਰਕੇ, ਪੁੱਛ ਕੇ ਪੁਲਿਸ ਦੇ ਧਿਆਨ 'ਚ ਲਿਆਂਦਾ ਜਾਵੇ ਤਾਂ ਕਿ ਅਸੀਂ ਪ੍ਰੀਵੈਂਟ ਇਹਨੂੰ ਕਰ ਸਕੀਏ। ਇਸ ਤੋਂ ਇਲਾਵਾ ਜਿਹੜਾ ਸਾਡਾ ਪਿਛਲੇ ਚਾਰ ਮਹੀਨਿਆਂ ਦੇ ਵਿੱਚ ਅਸੀਂ ਆਲਮੋਸਟ ਛੇ ਇਲੀਗਲ ਕਾਲ ਸੈਂਟਰਸ ਬਸਟ ਕੀਤੇ ਹੈਗੇ, ਇਕਤਾਲੀ ਅਕਿਊਜ਼ਡ ਅਰੈਸਟ ਕੀਤੇ ਆ, ਇਨਕਲੂਡਿੰਗ ਸੱਤ ਫੋਰਨ ਨੈਸ਼ਨਲ, ਤੇ ਹੁਣ ਦੀ ਮਿਲਾ ਕੇ ਜਿਹੜੇ ਹੈਗੇ ਆ ਤਕਰੀਬਨ ਅਸੀਂ ਸਾਢੇ ਚਾਰ ਸੌ ਤੋਂ ਜ਼ਿਆਦਾ ਬੈਂਕ ਅਕਾਊਂਟ ਫਰੀਜ਼ ਕਰਾਏ ਆ ਜਿਹੜੇ ਠੱਗ ਵਗੈਰਾ ਯੂਜ਼ ਕਰ ਰਹੇ ਸੀਗੇ, ਤੇ ਚਾਰ ਕਰੋੜ ਰੁਪਏ ਦੇ ਤਕਰੀਬਨ ਵੈਲਿਊ ਮਨੀ ਦੀ ਹੈਗੀ ਜਿਹੜੀ ਅਸੀਂ ਵਿਕਟਿਮਸ ਨੂੰ ਪਿਛਲੇ ਤਿੰਨ ਤੋਂ ਚਾਰ ਮਹੀਨਿਆਂ ਦੇ ਵਿੱਚ ਵਾਪਸ।
ਇਹ ਸਭ ਜਿਹੜੇ ਫੜੇ ਗਏ ਨੇ, ਇਹਨਾਂ ਦੀ ਕੀ ਮੋਡਸ ਆਪਰੈਂਡੀ ਕੀ ਸੀ?
ਦਿਸ
ਕਿਉਂਕਿ ਇਹ ਕੰਬੋਡੀਆ ਤੋਂ ਚੱਲ ਰਿਹਾ ਸਾਰਾ ਨੈਕਸਸ, ਜਿਹਦਾ ਤੁਸੀਂ ਲਾਸਟ ਟਾਈਮ ਦੱਸਿਆ। ਇਹਨਾਂ ਦਾ ਕੀ ਰੋਲ ਹੁੰਦਾ ਸੀਗਾ ਜਿਹੜੇ ਇਹਨਾਂ ਨੂੰ ਅਰੈਸਟ?
ਨਹੀਂ, ਇਹ ਇਹ ਲੋਕੀ ਵੀ ਇਹਨਾਂ ਦੇ ਨਾਲ ਉਹ ਤਾਂ ਕਾਲ ਰੂਟ ਹੋ ਰਹੀ ਸੀ ਥਰੂ ਇਹਨਾਂ ਦੇ। ਇਹ ਇੱਕ ਤਰ੍ਹਾਂ ਪ੍ਰੋਪਰਲੀ ਬਣਾ ਕੇ ਕੋਰਟ ਰੂਮ ਪੁਲਿਸ ਵਾਲਾ ਬਣਾ ਕੇ ਉਹਨਾਂ ਨੂੰ ਦਿਖਾਉਂਦੇ ਸੀ ਵੀ ਤੁਹਾਨੂੰ ਅਸੀਂ ਇਦਾਂ ਡਿਜੀਟਲੀ ਅਰੈਸਟ ਕਰ ਲਿਆ ਹੈਗਾ, ਤੇ ਅੱਗੇ ਫਿਰ ਇਹਨਾਂ ਤੋਂ ਇਦਾਂ ਅਕਾਊਂਟਸ ਵਗੈਰਾ ਦੇ ਕੇ ਇਹਨਾਂ ਤੋਂ ਪੈਸੇ ਡਿਮਾਂਡ ਕਰਦੇ ਸੀ। ਇੰਪੋਰਟੈਂਟ ਚੀਜ਼ ਇਹਦੇ ਚ ਇੱਕ ਜਿਹੜੀ ਹੈਗੀ ਨਾ, ਇੱਕ ਇਹਨਾਂ 'ਚ ਇੱਕ ਆਰ ਬੀ ਐਲ ਬੈਂਕ ਹੈ, ਰਤਨਾਗਰ ਬੈਂਕ ਲਿਮਟਿਡ, ਸਾਊਥ ਇੰਡੀਆ 'ਚ ਕਾਫੀ ਵੱਡਾ ਬੈਂਕ ਹੈ। ਇਹ ਇੱਕ ਜਿਹੜਾ ਦੋਸ਼ੀ ਹੈਗਾ ਉਹ ਇਹਨਾਂ ਦਾ ਪਹਿਲਾਂ ਮੁਲਾਜ਼ਮ ਵੀ ਰਹਿ ਚੁੱਕਿਆ ਬੈਂਕ ਦਾ, ਤੇ ਨੌਕਰੀ ਛੱਡ ਕੇ ਉਹਨੂੰ ਬੈਂਕਿੰਗ ਸਿਸਟਮ ਦੀ ਚੰਗੀ ਨੌਲੇਜ ਸੀਗੀ, ਉਹ ਇਹਨਾਂ ਦੀ ਬੈਂਕਿੰਗ ਉਹਦੇ ਜ਼ਰੂਰ ਕਰਦੇ।
ਤੇ ਸਰ, ਇਹਨਾਂ ਨੂੰ ਕੋਈ ਕਮਿਸ਼ਨ ਬੇਸ ਮਿਲਦਾ ਸੀਗਾ ਕਿ ਜਿਹੜਾ ਪੈਸਾ?
ਨਹੀਂ, ਇਹ ਸ਼ੇਅਰਿੰਗ ਸ਼ੇਅਰਿੰਗ ਬੇਸਿਸ ਤੇ ਜਿੱਦਾਂ ਹੁੰਦਾ ਸੀਗਾ, ਫਿਰ ਇਹ ਆਪਸ 'ਚ ਸ਼ੇਅਰ ਕਰ ਲੈਂਦੇ ਸੀ ਉਹਦਾ ਅਮਾਉਂਟ।
ਸਰ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਬੈਂਕ ਦਾ ਰੋਲ ਬਹੁਤ ਅਹਿਮ ਹੁੰਦਾ, ਤੁਸੀਂ ਪ੍ਰੀਵੈਂਟ ਕੀਤਾ ਹੈ। ਕਿਉਂਕਿ ਪਿਛਲੇ ਦਿਨਾਂ ਜਿਹੜਾ ਦੇਖਿਆ ਗਿਆ, ਦਸ ਦਿਨ Digital Arrest ਕਰ ਲਿਆ, ਪੰਦਰਾਂ ਦਿਨ Digital Arrest ਕਰ ਲਿਆ, ਫਿਰ ਉਹ ਬੈਂਕ ਜਾਂਦੇ, ਉੱਥੇ ਜਾ ਕੇ ਕਿਤੇ ਨਾ ਕਿਤੇ ਆਬਜ਼ਰਵੇਸ਼ਨ ਨਹੀਂ ਹੁੰਦੀ ਹੈ।
ਨਹੀਂ ਨਹੀਂ, ਆਬਜ਼ਰਵੇਸ਼ਨ ਬੈਂਕਸ ਨੂੰ ਤਾਂ ਅਸੀਂ ਸੈਂਸਿਟਾਈਜ਼ ਕਰ ਹੀ ਰਹੇ ਹਾਂ ਜੀ।
ਤੁਸੀਂ ਕੁਝ ਕਰਦੇ ਹੋ ਬੈਂਕ ਦੇ ਨਾਲ ਮਿਲ ਕੇ?
ਮੈਂ ਤਾਂ ਜਨਰਲ ਅਪੀਲ ਵੀ ਜਿਹੜੇ ਬੈਂਕਸ ਨਾਲ ਕਈ ਵਾਰੀ ਇੰਨੇ ਜ਼ਿਆਦਾ ਬੈਂਕਸ ਸਾਨੂੰ ਵੀ ਨੌਲੇਜ ਤਾਲਮੇਲ ਨਹੀਂ ਹੋ ਪਾਉਂਦਾ ਹੈਗਾ ਹਰੇਕ ਨਾਲ, ਤਾਂ ਉਹਨੂੰ ਜਨਰਲ ਅਪੀਲ ਵੀ ਅਸੀਂ ਕੀਤੀ ਹੈ, ਲੀਡ ਬੈਂਕ ਨੂੰ ਵੀ ਅਸੀਂ ਕਿਹਾ ਵੀ ਬੈਂਕ ਮੈਨੇਜਰਸ ਜਿਹੜੇ ਹੈਗੇ ਆ, ਅਗਰ ਉਹਨਾਂ ਨੂੰ ਇਦਾਂ ਦਾ ਸ਼ੱਕ ਪੈਂਦਾ ਵੀ ਇੱਕ ਬੰਦਾ ਜੋ ਜਿਹਦੇ ਬੈਂਕ ਖਾਤੇ 'ਚੋਂ ਇੰਨੇ ਪੈਸੇ ਕਦੀ ਵਿਡਰਾਅ ਨਹੀਂ ਹੋਏ ਐਂਡ ਉਹ ਸਡਨਲੀ ਆ ਕੇ ਤੁਹਾਡੇ ਤੋਂ ਪੰਜਾਹ ਲੱਖ, ਸੱਠ ਲੱਖ, ਇੱਕ ਕਰੋੜ ਕੈਸ਼ ਡਿਮਾਂਡ ਕਰਦਾ ਜਾਂ ਟ੍ਰਾਂਸਫਰ ਕਰਨ ਦੀ ਮੰਗ ਕਰਦਾ, ਘਬਰਾਇਆ ਹੋਇਆ, ਜਾਂ ਤੁਹਾਨੂੰ ਲੱਗਦਾ ਵੀ it is not normal, ਤਾਂ ਉਹਦੀ ਕਾਉਂਸਲਿੰਗ ਦੀ ਲੋੜ ਹੈਗੀ ਹੈ ਕਿ ਉਹਨੂੰ ਆਰਾਮ ਨਾਲ ਬਿਠਾ ਕੇ ਪੁੱਛਿਆ ਜਾਵੇ ਕਿ ਕੀ ਹੈਗਾ। ਐਂਡ ਇਮੀਡੀਏਟਲੀ ਪੁਲਿਸ ਦਾ ਜਿਹੜਾ ਅਸੀਂ ਬਾਰ-ਬਾਰ ਆਪਣੇ ਰੇਡੀਓਜ਼ ਦੇ ਥਰੂ ਵੀ, ਪਬਲਿਕ ਮੈਸੇਜੇਸ ਦੇ ਥਰੂ ਵੀ, ਜਿੰਨੀਆਂ ਪਬਲਿਕ ਪਲੇਸਿਸ ਆ ਉੱਥੇ ਵੀ ਸਾਈਬਰ ਕ੍ਰਾਈਮ ਦਾ ਜਿੰਨਾ ਵੀ ਅਸੀਂ ਮਤਲਬ ਸਰਕੂਲੇਟ ਕੀਤਾ ਹੋਇਆ ਹੈਗਾ, ਤੇ ਉਹ ਉਹਦੇ ਤੇ ਅਲਰਟ ਕਰਨ ਪੁਲਿਸ ਨੂੰ ਜੀ, we will take immediate preventive action ਕਿ ਇੱਦਾਂ ਦਾ ਨਾ।
ਸਰ, ਤੁਸੀਂ ਇਸ ਅਵੇਅਰਨੈਸ
ਸਰ, ਮੋਹਾਲੀ ਦੀਆਂ ਜਿਹੜੀਆਂ ਕੰਪਲੇਂਟਸ ਕਿੰਨੇ ਕੁ ਪੈਸੇ ਨੇ, ਕਿੰਨੇ ਪੈਸੇ?
ਜਿਹੜੇ ਇਹਦੇ ਚ ਜੀ ਸਾਢੇ ਤਿੰਨ ਕਰੋੜ ਰੁਪਏ ਦੇ ਤਕਰੀਬਨ ਛੇ ਕੰਪਲੇਂਟ ਸੀਗੀਆਂ, ਛੇ ਦੀ ਕੰਪਲੇਂਟ ਤਕਰੀਬਨ ਸਾਢੇ ਤਿੰਨ ਕਰੋੜ ਰੁਪਏ ਇਹਨਾਂ ਨੇ ਇਹ ਲਿਆ ਸੀ, ਤੇ ਅਸੀਂ ਇਹ ਫਰੀਜ਼ ਕਰਾ ਕੇ ਹੁਣ ਰਿਫੰਡ ਕਰਾਉਣ ਦਾ ਪ੍ਰੋਸੈਸ ਸ਼ੁਰੂ ਕਰਾਵਾਂਗੇ ਜੀ ਇਹਨਾਂ ਦਾ।
ਇਹ ਸਭ ਕਿਉਂਕਿ ਕਈ ਚੀਜ਼ਾਂ ਨੂੰ।